ਬਸਤੀ ਦਾਨਿਸ਼ਮੰਦਾ ਸ਼ਿਵਾਜੀ ਨਗਰ ਦੇ ਵਾਰਡ ਨੰਬਰ ਬਤਾਲੀ 'ਚ ਇੱਕ ਮਹੀਨੇ ਤੋਂ ਪਾਣੀ ਦੀ ਸਮੱਸਿਆ ਨੂੰ ਲੈ ਕੇ ਇਲਾਕਾ ਨਿਵਾਸੀਆਂ ਨੇ ਧਰਨਾ ਲਗਾਇਆ ਸੀ। ਇਸ ਦੌਰਾਨ ਉਹਨਾਂ ਨੇ ਕਿਹਾ ਸੀ ਕਿ ਭਖਦੀ ਗਰਮੀ 'ਚ ਪਾਣੀ ਦੀ ਕਿੱਲਤ ਤੋਂ ਪਰੇਸ਼ਾਨ ਹਨ, ਪਰ ਉਹਨਾਂ ਦੀ ਸਮੱਸਿਆ ਦਾ ਕੋਈ ਹੱਲ ਨਹੀਂ ਕੱਢਿਆ ਜਾ ਰਿਹਾ, ਜਿਸ ਦੇ ਚੱਲਦੇ ਅੱਜ ਇਲਾਕਾ ਨਿਵਾਸੀਆਂ ਨੇ ਪਰੇਸ਼ਾਨ ਹੋ ਕੇ ਨਗਰ ਨਿਗਮ ਦੇ ਦਫ਼ਤਰ ਦੇ ਬਾਹਰ ਪਹੁੰਚ ਕੇ ਪ੍ਰਸ਼ਾਸਨ ਦੇ ਖਿਲਾਫ ਧਰਨਾ ਦਿੱਤਾ। ਉੱਥੇ ਇਲਾਕਾ ਨਿਵਾਸੀਆਂ ਨੇ ਅੱਜ ਰੋਡ ਬੰਦ ਕਰਕੇ ਧਰਨਾ ਪ੍ਰਦਰਸ਼ਨ ਕੀਤਾ। ਇਲਾਕਾ ਨਿਵਾਸੀ ਇਲਾਕਾ ਨਿਵਾਸੀਆਂ ਦੇ ਵੱਲੋਂ ਬੰਦ ਕੀਤੀ ਹੋਈ ਰੋਡ ਤੇ ਚੱਲਦੇ ਰਾਹਗੀਰਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ।
ਬੇਸ਼ਰਮ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੈ ਭੀਮ, ਜੈ ਭਾਰਤ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਪੀ ਸੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਪੀ ਸੀਐਮ।
ਉਹ ਗਲੀ 'ਚ ਚਲੇ ਜਾਓ, ਉਹ ਉਹ ਗਲੀ ਹੈਗੀ।
ਕੀ ਹੋਇਆ? ਛੋੜ ਕਰਦਾ ਪਿਆ। ਇਹ ਧਰਨਾ ਲਗਾਇਆ ਗਿਆ, ਇਹਦੇ ਬਾਰੇ ਥੋੜਾ ਦੱਸ ਦਿਓ।
ਇਹ ਇਹ ਜਿਹੜਾ ਕਾਰਪੋਰੇਸ਼ਨ ਕਮਿਸ਼ਨਰ ਹੈ, ਇਹਦੇ ਸਿਰ ਤੇ ਕੋਈ ਜੂੰ ਨਹੀਂ ਸਰਕਦੀ ਪਈ ਸਰ। ਬਤਾਲੀ ਨੰਬਰ ਵਾਰਡ 'ਚ ਗੰਦਾ ਪਾਣੀ ਔਰ ਗੰਦਾ ਸੀਵਰੇਜ ਦਾ ਪਾਣੀ ਔਰ ਵਾਟਰ ਸਪਲਾਈ ਗੰਦੀ। ਇਹਦੇ ਬਾਰੇ ਇਹਨੂੰ ਅੱਜ ਤੋਂ ਪੰਜ ਦਿਨ ਪਹਿਲਾਂ ਵੀ ਕੰਪਲੀਟ ਕੀਤੀ ਗਈ ਹੈ, ਦੋ ਮਹੀਨੇ ਪਹਿਲਾਂ ਵੀ ਕੀਤੀ ਗਈ ਹੈ। ਇਹਦੇ ਸਿਰ ਤੇ ਕੋਈ ਜੂੰ ਨਹੀਂ ਸਰਕਦੀ ਪਈ। ਅਸੀਂ ਹਾਰ ਕੇ ਫਿਰ ਇੱਥੇ ਪ੍ਰੋਟੈਸਟ ਕੀਤਾ। ਸਾਡੇ ਇੱਕ ਬੱਚਾ ਹੈ, ਪੰਜ ਸਾਲ ਦਾ ਬੱਚਾ, ਉਹਨੂੰ ਪਾਣੀ ਪੀ ਪੀ ਕੇ ਕੈਂਸਰ ਹੋ ਗਿਆ, ਪੀਜੀਆਈ ਤੋਂ ਉਹਦਾ ਇਲਾਜ ਚੱਲ ਰਿਹਾ।
ਤਿੰਨ ਬੱਚਿਆਂ ਨੂੰ ਪੀਲੀਆ ਹੋਇਆ।
ਧਰਨਾ ਲਗਾਇਆ ਗਿਆ, ਕੀ ਕਾਰਨ ਹੈ ਇਹਦਾ?
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਕਬੀਰ, ਧੰਨ ਕਬੀਰ ਜੀ। ਅਸੀਂ ਬਸਤੀ ਦਾਨਿਸ਼ਮੰਦਾਂ ਦੇ ਨਿਵਾਸੀ ਹਾਂ। ਸਾਡੇ ਮਹੱਲੇ ਗੰਦਾ ਪਾਣੀ ਆਉਂਦਾ ਹੈ ਤੇ ਸੀਵਰ ਤੇ ਚੌਵੀ ਘੰਟੇ ਭਰੇ ਰਹਿੰਦੇ, ਬੜੇ ਸਾਲਾਂ ਤੋਂ ਦੇਖਦੇ ਆਏ ਹਾਂ। ਅਸੀਂ ਚਾਰ ਪੰਜ ਦਿਨ ਪਹਿਲਾਂ ਅਲਟੀਮੇਟ ਅਲਟੀਮੇਟ ਦਿੱਤਾ ਸੀ ਕਮਿਸ਼ਨਰ ਸਾਹਿਬ ਨੂੰ, ਪੋਸਟ ਪਾਈ ਫੇਸਬੁੱਕ ਸੋਸ਼ਲ ਮੀਡੀਆ ਰਾਹੀਂ ਕਿ ਅਸੀਂ ਮੰਗਲਵਾਰ ਨੂੰ ਸਵੇਰੇ ਧਰਨਾ ਪ੍ਰਦਰਸ਼ਨ ਕਰਾਂਗੇ। ਸਾਡੇ ਨਾਲ ਕਿਸੇ ਅਫਸਰ ਨੇ, ਜੇਈ ਨੇ, ਕਮਿਸ਼ਨਰ ਨੇ, ਐਕਸਨ ਸਾਹਿਬ ਨੇ, ਐਸਡੀਓ ਸਾਹਿਬ ਨੇ, ਕਿਸੇ ਨੇ ਸਾਡਾ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਤੁਸੀਂ ਕਿਉਂ ਪਰੇਸ਼ਾਨ, ਤੁਸੀਂ ਧਰਨਾ ਕਿਉਂ ਲਾ ਰਹੇ ਹੋ। ਇਸ ਕਰਕੇ ਸਾਨੂੰ ਗੰਦਾ ਪਾਣੀ ਪੀਣ ਵਾਲਾ ਮਿਲਦਾ, ਸਾਨੂੰ ਮਜਬੂਰਨ ਇੱਥੇ ਧਰਨਾ ਲਾਉਣਾ ਪੈ ਰਿਹਾ। ਤਾਂ ਕਰਕੇ ਇੰਨੀ ਧੁੱਪ ਦੇ ਵਿੱਚ ਅੜਤਾਲੀ ਡਿਗਰੀ ਸੈਲਸੀਅਸ ਤਾਪਮਾਨ ਹੈ, ਉਣੰਜਾ ਡਿਗਰੀ, ਪੰਜਾਹ ਡਿਗਰੀ ਹੈ। ਸਾਨੂੰ ਤਿੰਨ ਘੰਟੇ ਹੋ ਗਿਆ। ਕਮਿਸ਼ਨਰ ਇੰਨਾ ਬੇਸ਼ਰਮ ਇਨਸਾਨ ਹੈ ਕਮਿਸ਼ਨਰ ਸਾਹਿਬ, ਹਜੇ ਤੱਕ ਸਾਨੂੰ ਉਹਨੇ ਮਿਲਣ ਦੀ ਕੋਸ਼ਿਸ਼ ਤੱਕ ਨਹੀਂ ਕੀਤੀ। ਤਿੰਨ ਘੰਟੇ ਹੋ ਗਏ, ਮਾਵਾਂ ਭੈਣਾਂ ਦੇਖੋ ਕਿੱਦਾਂ ਗਰਮੀ ਦੇ ਵਿੱਚ ਖੜੀਆਂ ਵਾ।